ਇਹ ਮੰਨਣਾ ਹੈ ਕਿ ਪ੍ਰਜਾਗ ਦੀ ਧਰਤੀ ਦੇ ਉੱਪਰ ਗੰਗਾ ਤੇ ਜਮਨਾ ਦਾ ਮੇਲ ਹੁੰਦਾ ਪ੍ਰਤੱਖ ਦਿਸਦਾ ਹੈ। ਸਰਸਵਤੀ ਨਦੀ ਕਹਿੰਦੇ ਹੇਠੋਂ ਆ ਕੇ ਮਿਲਦੀ ਹੈ, ਉਹਦੇ ਵਿੱਚ ਤਿੰਨ ਨਦੀਆਂ ਦਾ ਸੰਗਮ ਹੁੰਦਾ, ਉਹਨੂੰ ਤਰਬੈਣੀ ਵੀ ਕਹਿੰਦੇ। ਗੰਗਾ, ਜਮਨਾ, ਸਰਸਵਤੀ, ਦੋ ਪ੍ਰਤੱਖ ਦਿਸਦੀਆਂ ਨੇ, ਇੱਕ ਕਹਿੰਦੇ ਗੁਪਤ ਹੈ। ਉਹਨੂੰ ਕਿਹਾ ਜਾਂਦਾ ਹੈ ਕਿ ਬਹੁਤ ਪਵਿੱਤਰ ਤੀਰਥ ਹੈ। ਸਨਾਤਨੀ ਮਤ ਦੇ ਵਿੱਚ ਉਹਨੂੰ ਬੜਾ ਪਵਿੱਤਰ ਤੀਰਥ ਮੰਨਿਆ ਗਿਆ ਹੈ। ਤੇ ਇਹ ਕਹਿੰਦੇ ਜਿਹੜਾ ਇੱਥੇ ਇਸ਼ਨਾਨ ਕਰਦਾ, ਉਹ ਆਪਣਾ ਜੀਵਨ ਸਫਲ ਕਰ ਲੈਂਦਾ ਉਹਨਾਂ ਦੇ ਮੁਤਾਬਕ। ਪਰ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਜਪਜੀ ਸਾਹਿਬ ਦੇ ਵਿੱਚ ਇੱਕ ਬਚਨ ਕੀਤਾ ਹੈ, ਰੋਜ਼ਾਨਾ ਪੜ੍ਹਦੇ ਆਪਾਂ ਜਪਜੀ ਸਾਹਿਬ। ਕਹਿੰਦੇ ਐ ਸਿੱਖਾ, ਤੇਰੇ ਕੋਲ ਇੱਕ ਤਰਬੈਣੀ ਹੈ। ਜੇ ਉੱਥੇ ਤਰਬੈਣੀ ਕਹੀ ਜਾਂਦੀ ਹੈ ਨਾ ਕਿ ਉੱਥੇ ਤਰਬੈਣੀ ਹੈ ਕਿ ਜੀ ਦੋ ਨਦੀਆਂ ਪ੍ਰਤੱਖ ਦਿਸਦੀਆਂ ਨੇ, ਇੱਕ ਗੁਪਤ ਹੈ, ਦਿਸਦੀ ਨਹੀਂ ਹੈ, ਕਹਿੰਦੇ ਹੇਠੋਂ ਆ ਕੇ ਮਿਲਦੀ ਹੈ। ਮਹਾਰਾਜ ਧੰਨ ਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਤੇਰੇ ਕੋਲ ਵੀ ਦੋ ਚੀਜ਼ਾਂ ਪ੍ਰਤੱਖ ਨੇ, ਇੱਕ ਤੇਰੇ ਅੰਦਰੋਂ ਹੀ ਪ੍ਰਗਟ ਹੋਣੀ ਹੈ। ਜੇ ਤੂੰ ਉਸ ਥਾਂ ਦੇ ਉੱਪਰ ਇਸ਼ਨਾਨ ਕਰੇਗਾ ਨਾ, ਆਪਣੇ ਮਨ ਨੂੰ ਇਸ਼ਨਾਨ ਕਰਾਏਗਾ, ਤੇਰਾ ਜੀਵਨ ਮਹਾਰਾਜ ਕਹਿੰਦੇ ਸਫਲ ਹੋਣਾ ਹੈ। ਕਿਹੜੀਆਂ? ਮਹਾਰਾਜ ਕਹਿੰਦੇ ਸੁਣਿਆ, ਮੰਨਿਆ, ਮਨ ਕੀਤਾ ਭਾਉ। ਕਹਿੰਦੇ ਸੁਣ ਤੇ ਮੰਨ ਵੀ ਗੁਰੂ ਦੀ ਗੱਲ, ਪਹਿਲਾਂ ਸੁਣ ਫਿਰ ਗੁਰੂ ਦੀ ਗੱਲ ਨੂੰ ਮੰਨ ਵੀ, ਦੋ ਹੋ ਗਈਆਂ ਨਾ ਗੱਲ। ਫਿਰ ਅੰਦਰ ਪਿਆਰ ਪੈਦਾ ਕਰ, ਭਾਉ ਦਾ ਅਰਥ ਹੈ ਪਿਆਰ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਤੇਰੇ ਅੰਦਰ ਹੀ ਇਹ ਤੀਰਥ ਹੈ। ਮਹਾਰਾਜ ਕਹਿੰਦੇ ਸੁਣ ਵੀ ਤੇ ਮੰਨ ਵੀ, ਦੋ ਗੱਲਾਂ ਪ੍ਰਤੱਖ ਕਰਦਾ। ਆਪਾਂ ਕਹਿੰਦੇ ਜੀ ਇਹ ਬੰਦਾ ਗੁਰੂ ਦੀ ਗੱਲ ਨੂੰ ਮੰਨਦਾ ਹੈ, ਗੁਰੂ ਦੀ ਬਾਣੀ ਨੂੰ ਮੰਨਦਾ ਹੈ, ਸੁਣਦਾ ਹੈ। ਆਪਾਂ ਇਹ ਕਹਿੰਦੇ ਨੇ ਕਿ ਸੁਣਦਾ ਹੈ ਜੀ, ਇਹ ਮੰਨਦਾ ਵੀ ਹੈ। ਇਹ ਦੋ ਚੀਜ਼ਾਂ ਤਾਂ ਹੈ ਆਪਾਂ ਪ੍ਰਤੱਖ ਦਿਸਦੀਆਂ ਨੇ ਕਿ ਗੁਰੂ ਕੋਲ ਬੈਠ ਕੇ, ਗੁਰੂ ਘਰ ਬੈਠ ਕੇ ਇਹ ਬਾਣੀ ਨੂੰ ਸੁਣਦਾ ਹੈ, ਫਿਰ ਮੰਨਦਾ ਵੀ ਹੈ ਭਾਈ। ਤੇ ਮਹਾਰਾਜ ਕਹਿੰਦੇ ਜਦੋਂ ਸੁਣੇਗਾ, ਮੰਨੇਗਾ, ਤੇਰੇ ਅੰਦਰ ਪਿਆਰ ਪੈਦਾ ਹੋਏਗਾ। ਪਰ ਉਹ ਪਿਆਰ ਗੁਰੂ ਜਾਣੇਗਾ, ਰੱਬ ਜਾਣੇਗਾ ਤਾਂ ਜਾਂ ਤੂੰ ਜਾਣਦਾ ਹੈ। ਦੂਜੇ ਬੰਦੇ ਨੂੰ ਜੇ ਤੂੰ ਦੱਸਣ ਦਾ ਯਤਨ ਕਰੇਗਾ, ਨਹੀਂ ਦੱਸ ਸਕਦਾ, ਬਿਆਨ ਨਹੀਂ ਹੋ ਸਕਦਾ। ਜਾਂ ਤਾਂ ਗੁਰੂ ਜਾਣਦਾ ਹੈ ਕਿ ਤੇਰਾ ਕਿੰਨਾ ਕੁ ਪਿਆਰ ਆ ਮੇਰੇ ਨਾਲ, ਗੁਰੂ ਨੂੰ ਪਤਾ ਹੈ, ਰੱਬ ਨੂੰ ਪਤਾ ਹੈ। ਤੇ ਮਹਾਰਾਜ ਕਹਿੰਦੇ ਇਹ ਤੇਰਾ ਅੰਦਰ ਦਾ ਇੱਕ ਤੀਰਥ ਹੈ, ਮਨ ਨੂੰ ਇੱਥੇ ਇਸ਼ਨਾਨ ਕਰਵਾ। ਅੰਤਰਗਤ ਤੀਰਥ ਮਲ ਨਾਉ, ਕਹਿੰਦੇ ਇੱਥੇ ਹੀ ਨਹਾ, ਇੱਥੇ ਹੀ ਇਸ਼ਨਾਨ ਕਰ, ਇਹੀ ਤੇਰੀ ਇੱਕ ਤਰਬੈਣੀ ਹੈ। ਜੇ ਤੂੰ ਪ੍ਰਤੱਖ ਕਹਿੰਦਾ ਹੈ ਨਾ, ਜਾਂ ਲੋਕ ਕਹਿੰਦੇ ਨੇ ਕਿ ਤਰਬੈਣੀ ਤੇ ਇਸ਼ਨਾਨ ਕਰਨ ਨਾਲ ਜੀਵਨ ਸਫਲ ਹੁੰਦਾ ਹੈ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਤੈਨੂੰ ਦੱਸਦਾ ਇੱਕ ਜੁਗਤੀ, ਤੂੰ ਗੁਰੂ ਦੀ ਬਾਣੀ ਨੂੰ ਸੁਣਿਆ ਕਰ, ਮੰਨਿਆ ਕਰ ਤੇ ਅੰਦਰ ਪਿਆਰ ਪੈਦਾ ਕਰ, ਇਹ ਤੇਰੀ ਤਰਬੈਣੀ ਹੈ, ਤੇਰੇ ਅੰਦਰ ਹੀ ਹੈ। ਮਹਾਰਾਜ ਕਹਿੰਦੇ ਇੱਥੇ ਮਨ ਨੂੰ ਇਸ਼ਨਾਨ ਕਰਵਾਏਗਾ ਨਾ ਤੇ ਮੁਕਤ ਹੋ ਜਾਏਗਾ, ਇਹੀ ਤੇਰੇ ਅੰਦਰ ਦਾ ਤੀਰਥ ਹੈ।